ਕੇਜਰੀਵਾਲ ਦੇ ਇੱਕ ਬਿਆਨ ਦੇ ਉੱਤੇ ਕਾਫੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਵੱਲੋਂ ਕਿਹਾ ਗਿਆ ਸੀ ਵੀ ਮਾਨ ਸਰਕਾਰ ਦੇ ਵਿੱਚ ਸਾਡਾ ਇੱਕ ਕਰਪਟ ਵਿਧਾਇਕ ਸੀਗਾ ਜਿਹਨੂੰ ਅਸੀਂ ਜੇਲ੍ਹ ਦੇ ਵਿੱਚ ਕਰ ਦਿੱਤਾ, ਤੇ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਕਿ ਤੁਸੀਂ ਉਹਨੂੰ ਫਿਰ ਇੰਚਾਰਜ ਲਗਾਇਆ ਤੇ ਚੋਣਾਂ ਦੇ ਵਿੱਚ ਉਹਨੂੰ ਅਹਿਮ ਰੋਲ ਦਿੱਤਾ ਹੈ ਜੀ।
ਜਦੋਂ ਭਗਵੰਤ ਮਾਨ ਝੁਨੀਰ ਦੇ ਵਿੱਚ ਜਾਂਦੇ ਨੇ ਤਾਂ ਇਹੀ ਮੰਤਰੀ ਸਟੇਜ ਤੇ ਬੈਠਾ ਹੁੰਦਾ, ਉਸ ਹਲਕੇ ਦਾ ਇੰਚਾਰਜ ਲਾਇਆ। ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਅਮਿਤ ਰਤਨ ਕੋਟਫੱਤਾ ਸਾਹਿਬ ਨੇ, ਸਟੰਟਬਾਜ਼ੀ ਡਰਾਮੇਬਾਜ਼ੀ ਨਾਲ ਸਟੇਜਾਂ ਤਾਂ ਚਲਾਈਆਂ ਜਾ ਸਕਦੀਆਂ ਨੇ, ਪਰ ਸਟੇਟਾਂ ਕੁਝ ਕਰਿਆਂ ਤੋਂ ਹੀ ਚੱਲਣਗੀਆਂ।
ਪ੍ਰਗਟ ਸਿੰਘ ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਕੇਜਰੀਵਾਲ ਦੇ ਇੱਕ ਬਿਆਨ ਦੇ ਉੱਤੇ ਕਾਫੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਵੱਲੋਂ ਕਿਹਾ ਗਿਆ ਸੀ ਵੀ ਮਾਨ ਸਰਕਾਰ ਦੇ ਵਿੱਚ ਸਾਡਾ ਇੱਕ ਕਰਪਟ ਵਿਧਾਇਕ ਸੀਗਾ ਜਿਹਨੂੰ ਅਸੀਂ ਜੇਲ੍ਹ ਦੇ ਵਿੱਚ ਕਰ ਦਿੱਤਾ, ਤੇ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਕਿ ਤੁਸੀਂ ਉਹਨੂੰ ਫਿਰ ਇੰਚਾਰਜ ਲਗਾਇਆ ਤੇ ਚੋਣਾਂ ਦੇ ਵਿੱਚ ਉਹਨੂੰ ਅਹਿਮ ਰੋਲ ਦਿੱਤਾ ਹੈ ਜੀ।
ਦੋ ਬੰਦੇ, ਇੱਕ ਇਹਨਾਂ ਦਾ ਮੰਤਰੀ ਜਿਹੜਾ ਕਿ ਮਾਨਸਾ ਨਾਲ ਸੰਬੰਧਿਤ ਹੈ, ਡਾਕਟਰ ਵਿਜੇ ਸਿੰਗਲਾ, ਪਿਛਲੇ ਦਿਨਾਂ ਦੇ ਵਿੱਚ ਜਦੋਂ ਭਗਵੰਤ ਮਾਨ ਝੁਨੀਰ ਦੇ ਵਿੱਚ ਜਾਂਦੇ ਨੇ ਤਾਂ ਇਹੀ ਮੰਤਰੀ ਸਟੇਜ ਤੇ ਬੈਠਾ ਹੁੰਦਾ, ਉਸ ਹਲਕੇ ਦਾ ਇੰਚਾਰਜ ਲਾਇਆ। ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਅਮਿਤ ਰਤਨ ਕੋਟਫੱਤਾ ਸਾਹਿਬ ਨੇ, ਪ੍ਰਗਟ ਸਿੰਘ ਹੋਰਾਂ ਨੇ ਇਹ ਟਵੀਟ ਕੀਤਾ ਕਿ ਤੁਸੀਂ ਦਿੱਲੀ ਦੇ ਵਿੱਚ, ਉਹਨਾਂ ਨੂੰ ਕੀ ਪਤਾ ਜੋ ਮਰਜ਼ੀ ਬੋਲੀ ਜਾਓ। ਤੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ 2 ਸਾਲ ਦੇ ਵਿੱਚ ਪੰਜਾਬ 'ਚ ਇੰਨੇ ਕੰਮ ਕਰਤੇ ਹੈ ਕਿ ਲੋਕ ਬਾਗੋ ਬਾਗ ਹੋ ਰਹੇ ਨੇ। ਮੈਂ ਤਾਂ ਠੀਕ ਸਮਝਦਾ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਦੇ ਵਿੱਚ ਧਰਨਾ ਨਹੀਂ ਲੱਗੇਗਾ। ਉਹ ਲੜਕੀ ਜਿਹਨੂੰ ਵਰਤ ਕਰਵਾ ਚੌਥ ਦੇ ਵਾਲੇ ਦਿਨ 2021 ਚ ਪਾਣੀ ਦੀ ਟੈਂਕੀ ਤੋਂ ਥੱਲੇ ਤਾਰਿਆ ਸੀ ਕਿ ਤੂੰ ਸਾਡੀ ਭੈਣ ਹੈ, ਤੇ ਰੋਸ ਵਜੋਂ ਉਹਨੇ ਵੀ ਸੰਗਰੂਰ ਦੇ ਵਿੱਚ ਆ ਕੇ ਕਾਗਜ਼ ਭਰਤੇ, ਭਰ ਰਹੀ ਹੈ। ਉੱਥੇ ਦਿੱਲੀ ਦੇ ਵਿੱਚੋਂ ਕੁਝ ਜਾਂਦਾ ਨਹੀਂ, ਨਾ ਅਖਬਾਰ ਜਾਣ ਪੰਜਾਬ ਦੇ, ਤੁਸੀਂ ਜੋ ਮਰਜ਼ੀ ਕਹੀ ਜਾਓ। ਪ੍ਰਗਟ ਸਿੰਘ ਕਹਿੰਦੇ ਆ ਕਿ ਡਰਾਮਾ ਅਤੇ ਕੱਟੜ ਇਮਾਨਦਾਰੀ ਇਹ ਫੋਕੇ ਮਾਡਲ ਛੱਡ ਕੇ ਅਸਲੀਅਤ ਪੰਜਾਬ ਵਾਲਿਆਂ ਨੂੰ ਪਤਾ ਹੈ। ਉਹ ਕਹਿੰਦੇ ਚੁਟਕੀਆਂ ਨਾਲ ਜੁਮਲੇ ਤਾਂ ਸੁੱਟੇ ਜਾਂਦੇ ਨੇ, ਪਰ ਰਾਜਨੀਤੀ ਦੇ ਵਿੱਚ ਅਸਲੀਅਤ ਦਿਖਾਈ ਜਾਂਦੀ ਹੈ।
ਅੱਜ ਪੰਜਾਬ ਦੀ ਰਾਜਨੀਤੀ ਨੂੰ ਸੁਹਿਰਦ ਆਗੂਆਂ ਦੀ ਲੋੜ ਹੈ, ਜਿਹੜੀ ਪੰਜਾਬ ਦੀ ਦੁੱਖ ਦੀ ਰਗ, ਪੰਜਾਬ ਨੂੰ ਜੋ ਰੋਗ ਲੱਗਿਆ ਵਾ ਉਹਦਾ ਕੋਈ ਹੱਲ ਕਰ ਸਕੇ। ਸਟੰਟਬਾਜ਼ੀ, ਡਰਾਮੇਬਾਜ਼ੀ ਨਾਲ ਸਟੇਜਾਂ ਤਾਂ ਚਲਾਈਆਂ ਜਾ ਸਕਦੀਆਂ ਨੇ, ਪਰ ਸਟੇਟਾਂ ਕੁਝ ਕਰਿਆਂ ਤੋਂ ਹੀ ਚੱਲਣਗੀਆਂ ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।